ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਵਾਸਤੇ ਪਸ਼ਮੀਨਾ ਦੇ ਸੂਟ ਲੈ ਕੇ ਆਏ ਹਾਂ ਜੀ, ਤੇ ਇਹ ਵੀ ਸ਼ੰਕਰਾ ਪ੍ਰਿੰਟਸ ਕੇ ਸੂਟ ਹੈ। ਤੇ ਇਹਨਾਂ ਤੇ ਮੇਨ ਕਿਆ ਗੱਲ ਹੈ ਕਿ ਜਿਵੇਂ ਪ੍ਰਿੰਟਿੰਗ ਬਹੁਤ ਸੋਹਣੀ ਹੋਈ ਹੁੰਦੀ ਹੈ, ਹਰ ਇਹਦੇ ਤੇ ਕਦੇ ਵੀ ਬੂਰ ਨਹੀਂ ਆਉਂਦਾ। ਜਿਵੇਂ ਸਰਦੀ ਦੇ ਸੂਟਾਂ ਤੇ ਕਿਆ ਹੁੰਦਾ ਵੀ ਇੱਕ ਵਾਰ ਤੁਸੀਂ ਪਾਇਆ, ਹਰ ਵਾਸ਼ ਕਰਿਆ ਤੇ ਉਹ ਤੋਂ ਬਾਅਦ ਬੂਰ ਆ ਜਾਂਦਾ। ਇਹਦੇ ਤੇ ਕੀ ਹੈ, ਇਹਦੇ ਤੇ ਕਦੇ ਵੀ ਬੂਰ ਨਹੀਂ ਆਏਗਾ। ਮੈਂ ਤੁਹਾਨੂੰ ਪੀਸ ਖੋਲ ਕੇ ਦਿਖਾ ਦਿੰਨੀ ਆ। ਤੇ ਦੂਜੀ ਕੁਆਲਿਟੀ ਇਹਦੀ ਇਹ ਹੈ ਵੀ ਇਹਦੀਆਂ ਲੈਂਥਾਂ ਤਕਰੀਬਨ ਪੂਰੀਆਂ ਪੂਰੀਆਂ ਹੀ ਆਉਣਗੀਆਂ, ਐਨ ਅੜਤਾਲੀ ਅੜਤਾਲੀ ਤੋਂ ਵੀ ਵੱਧ ਦੀ ਲੈਂਥ ਹੈ। ਇਹ ਦੇਖ ਸਕਦੇ ਹੋ ਤੁਸੀਂ। ਜਿਵੇਂ ਸਰਦੀ ਦੇ ਸੂਟ ਹੈ ਤੇ ਉਹਦੇ ਅਕੋਰਡਿੰਗ ਇਹਨਾਂ ਦੇ ਕਲਰ ਵੀ ਥੋੜੇ ਐਨ ਬ੍ਰਾਈਟ ਹੋਣਗੇ, ਪਾਏ ਵੀ ਸੋਹਣੇ ਲੱਗਦੇ ਆ। ਦੇਖੋ ਸਰਦੀ 'ਚ ਬ੍ਰਾਈਟ ਕਲਰ, ਕਿਉਂਕਿ ਉਹਨਾਂ ਦਿਨਾਂ 'ਚ ਵਿਆਹਾਂ ਦਾ ਸੀਜ਼ਨ ਹੁੰਦਾ ਤਕਰੀਬਨ, ਮਤਲਬ ਅੱਖਾਂ ਨੂੰ ਸਭ ਕੁਝ ਡਾਰਕ ਡਾਰਕ ਹੀ ਸੋਹਣਾ ਲੱਗਦਾ ਹੈ। ਸੂਟਾਂ ਦੇ ਕਲਰ ਪਾਏ ਬਹੁਤ ਸੋਹਣੇ ਲੱਗਦੇ ਆ। ਆ ਤੁਸੀਂ ਦੇਖ ਸਕਦੇ ਹੋ ਜੀ ਯੈਲੋ ਕਲਰ, ਇਹ ਮਿੱਠਾ ਮਿੱਠਾ ਪਿਆਰਾ ਪਿਆਰਾ ਜਿਹਾ ਯੈਲੋ ਕਲਰ ਹੈ, ਉਹ ਨਹੀਂ ਹੈਗਾ ਜਿਹੜਾ ਅੱਖਾਂ ਜਿਹਨੂੰ ਖਾਂਦਾ ਹੈ। ਬਾਟਮ ਪਲੇਨ ਹੈ ਜੀ ਤੇ ਆਹ ਦੁਪੱਟਾ ਹੈ, ਸਟੋਲ ਹੈ ਨਾਲ। ਇਹ ਤੀਜਾ ਕਲਰ ਹੈ ਜੀ, ਗਾਜਰੀ ਟੋਨ ਤੇ ਆ ਗਿਆ, ਥੋੜਾ ਪਿੰਕ ਪਿੰਕ ਗਾਜਰੀ ਹੈ। ਡਿਜ਼ਾਈਨਿੰਗ ਸਾਰਿਆਂ ਦੀ ਸੇਮ ਹੋਏਗੀ। ਇਹ ਕਲਰ ਵੀ ਬਹੁਤ ਸੋਹਣਾ ਕਲਰ ਹੈ, ਦੇਖ ਸਕਦੇ ਹੋ ਤੁਸੀਂ।
ਸ਼ੰਕਰਾ ਪ੍ਰਿੰਟਸ ਕੇ ਸੂਟ ਹੈ ਤੇ ਇਹਨਾਂ 'ਚ ਕੰਪਲੇਂਟ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਤੇ ਜਿਹਨੇ ਵੀ ਕਿਸੇ ਨੇ ਆਰਡਰ ਕਰਨੇ ਹੋਣ, ਜਿਵੇਂ ਹੁਣ ਸੀਜ਼ਨ ਸਟਾਰਟ ਹੋਣ ਵਾਲਾ ਹੈ ਤੇ ਫਿਰ ਸਟਿਚ ਕਰਾਉਣ 'ਚ ਵੀ ਟਾਈਮ ਲੱਗ ਜਾਂਦਾ ਹੈ, ਟੇਲਰ ਚੀਜ਼ ਮਤਲਬ ਪੀਸ ਬਣਾ ਕੇ ਨਹੀਂ ਦਿੰਦੇ। ਸੋ ਮੈਂ ਆਹੀ ਸੁਜੈਸਟ ਕਰੂੰਗੀ ਤੁਹਾਨੂੰ ਕਿ ਤੁਸੀਂ ਇਸ ਟਾਈਮ ਤੋਂ ਹੀ ਇਹ ਚੀਜ਼ਾਂ ਪਰਚੇਜ਼ ਕਰਨੀ ਸ਼ੁਰੂ ਕਰੋ, ਤਾਂ ਕਿ ਤੁਸੀਂ ਜਦੋਂ ਸੀਜ਼ਨ ਸਰਦੀ ਕਾ ਆਂਦਾ ਹੈ, ਹਨਾ, ਵਿੰਟਰ ਸੀਜ਼ਨ ਆਂਦਾ ਹੈ, ਕਿ ਤੁਸੀਂ ਇਹ ਚੀਜ਼ ਪਾ ਸਕੋ, ਹਨਾ। ਇਹ ਨਾ ਹੋਵੇ ਵੀ ਤੁਹਾਡਾ ਅੱਧਾ ਸੀਜ਼ਨ ਤਾਂ ਟੇਲਰ ਕੋਲ ਕੱਪੜੇ ਪਿਆ ਹੀ ਲੰਘ ਗਿਆ। ਸੋ ਇਹ ਚੀਜ਼ ਇਹੀ ਜਿਹੀ ਹੈ ਵੀ ਤੁਸੀਂ ਹੁਣ ਤੋਂ ਸਟਿਚ ਕਰਾਓ। ਔਰ ਜੇ ਕਿਸੇ ਨੂੰ ਇਹ ਚੀਜ਼ ਪਰਚੇਜ਼ ਕਰਨੀ ਹੈ ਜੀ, ਮੈਨੂੰ ਮੈਸੇਜ ਪਾਓ ਇਨਬਾਕਸ 'ਚ, YouTube YouTube ਤੇ ਵੀ ਤੁਸੀਂ ਪਾ ਸਕਦੇ ਹੋ ਤੇ ਮੇਰੇ WhatsApp ਤੇ ਵੀ ਤੁਸੀਂ ਪਾ ਸਕਦੇ ਹੋ। ਜੇ ਕਿਸੇ ਨੂੰ ਉਹਦੇ 'ਚ ਮਤਲਬ ਨੰਬਰ ਨਹੀਂ ਹੈਗਾ ਤਾਂ ਤੁਸੀਂ ਕੋਈ ਵੀ ਮੈਸੇਜ ਪਾਉਂਦੇ ਹੋ ਤਾਂ ਮੈਂ ਉਹਦਾ ਰਿਪਲਾਈ ਜ਼ਰੂਰ ਕਰਦੀ ਹਾਂ ਜੀ। ਸੋ ਸਾਨੂੰ ਮਤਲਬ ਸਾਡੇ ਕੋਲੋਂ ਐਵੇਂ ਵਧੀਆ ਵਧੀਆ ਸੂਟ ਦੇਖਣ ਲਈ ਸਾਨੂੰ ਸਬਸਕ੍ਰਾਈਬ ਕਰੋ ਜੀ ਔਰ ਲਾਈਕ ਫੋਲੋ ਕਰਨਾ ਨਾ ਭੁੱਲੋ ਜੀ। Okay, thank you.